ਅਸੀਂ ਆਪਣੇ ਵਰਕਰਾਂ ਦੇ ਨਾਲ, ਆਪਣੇ ਸਾਥੀਆਂ ਦੇ ਨਾਲ ਕਿਸ ਢੰਗ ਨਾਲ ਲੱਤ ਲਾ ਕੇ ਖਲੋਨੇ ਆ, ਡਟ ਕੇ ਖਲੋਨੇ ਆ। ਔਰ ਸਾਡਾ ਦੋਵਾਂ ਦੀ ਇੱਕ ਨੇਚਰ ਜਿਹੜੀ ਰਲਦੀ ਹੈ ਕਿ ਸਾਡੇ ਦੋਸਤਾਂ ਨੂੰ ਸਾਡੇ ਤੋਂ ਬਹੁਤ ਆਸ ਹੁੰਦੀ ਹੈ ਤੇ ਸਾਡੇ ਦੁਸ਼ਮਣਾਂ ਨੂੰ ਸਾਡੇ ਤੋਂ ਸਿਆਸੀ ਡਰ ਵੀ ਹੁੰਦਾ। ਸਾਡੀ ਹੋਂਦ ਜਿਹੜੀ ਆਪਣੇ ਆਪ ਦੇ ਵਿੱਚ ਹੀ ਸਟੈਂਡ ਕਰਦੀ ਹੈ। ਸੋ ਮੈਂ ਸਮਝਦਾ ਕਿ ਸਾਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਬਹੁਤ ਬਲ ਮਿਲਿਆ ਔਰ ਅਸੀਂ ਬੈਠ ਕੇ ਇੱਕ ਅੱਧੇ ਦਿਨ ਦੇ ਵਿੱਚ ਹੀ ਸਰਦਾਰ ਤਲਬੀਰ ਸਿੰਘ ਉਹਨਾਂ ਦੇ ਨਾਲ ਅਸੀਂ ਪੂਰੀ ਆਪਣੀ ਚੋਣ ਰਣਨੀਤੀ ਜਿਹੜੀ ਹੈ ਉਹ ਬਣਾਵਾਂਗੇ ਔਰ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਇਕੱਲੇ ਦੱਖਣੀ ਹਲਕੇ 'ਚ ਨਹੀਂ, ਪੂਰੇ ਜ਼ਿਲ੍ਹੇ ਦੇ ਵਿੱਚ ਮੈਨੂੰ ਪਤਾ, ਮੈਨ- ਮੈਨੂੰ ਸਭ ਪਤਾ ਵੀ ਕਿੱਥੇ ਕਿੱਥੇ ਇਹਨਾਂ ਦੇ ਸਾਥੀ ਨੇ, ਇਹਨਾਂ ਦਾ ਪਿਆਰ ਕਰਨ ਵਾਲੇ ਮਜੀਠੇ 'ਚ, ਸ਼ਹਿਰ ਦੇ ਪੰਜਾਂ ਹਲਕਿਆਂ 'ਚ, ਸਾਡੇ ਹਲਕਿਆਂ 'ਚ, ਅਜਨਾਲਾ, ਰਾਜਾ ਸਾਂਸੀ ਦੇ ਵਿੱਚ, ਅਟਾਰੀ 'ਚ ਬਹੁਤ ਕੰਮ ਕੀਤਾ ਇਹਨਾਂ ਨੇ। ਪਿਛਲੇ ਵੀਹ ਸਾਲ ਇਹਨਾਂ ਨੇ ਪਾਰਟੀ 'ਚ ਬੜਾ ਕੰਮ ਕੀਤਾ। ਜਿਹੜੇ ਬੰਦੇ ਨੇ ਇੰਨਾ ਲੰਮਾ ਸਮਾਂ ਕੰਮ ਕੀਤਾ ਹੋਵੇ, ਉਹ ਉਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਹੋ ਜਾਂਦੀਆਂ, ਭਾਵੇਂ ਜੋ ਮਰਜ਼ੀ ਹੋਵੇ। ਸੋ ਮੈਂ ਪੂਰੀ ਪਾਰਟੀ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦਾ। ਮੈਂ ਤੁਹਾਨੂੰ ਕਹੂੰਗਾ ਕਿ ਹੁਣ ਤੁਸੀਂ ਸਰਦਾਰ ਤਲਬੀਰ ਸਿੰਘ ਦੇ ਨਾਲ ਇਸ ਸੰਬੰਧੀ ਜਿਹੜੇ ਉਹ ਤੁਹਾਡੇ ਨਾਲ ਗੱਲ ਕਰਨਗੇ।
ਇੱਧਰ ਆ ਜਾਓ।
ਸਾਡੇ ਨੌਜਵਾਨ ਯੂਥ ਲੀਡਰ ਸਾਡੇ ਪਾਰਟੀ ਦੇ ਗੁਰਸ਼ਰਨ ਸਿੰਘ ਛੀਨਾ ਜੀ ਵੀ, ਉਹ ਵੀ ਆਏ ਆ ਔਰ ਬਹੁਤ ਸਾਰੇ ਤਲਬੀਰ ਉਹਨਾਂ ਦੇ ਸਾਥੀ ਜਿਹੜੇ ਇਹਨਾਂ ਨਾਲ ਬਾਹਾਂ 'ਚ ਬਾਹਾਂ ਪਾ ਕੇ ਚੱਲਣ ਵਾਲੇ, ਇਹਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜਨ ਵਾਲੇ ਜਿਹੜੇ, ਉਹ ਵੀ ਸਭ ਆਏ, ਸਭ ਪਾਰਟੀ 'ਚ ਆਉਣਗੇ। ਸਭ ਨੂੰ ਜੀ ਆਇਆਂ ਔਰ ਸਭ ਦਾ ਬਣਦਾ ਮਾਨ ਸਨਮਾਨ ਵੀ ਕਰਾਂਗੇ ਸਭ ਨੂੰ ਉਹਨਾਂ ਦੇ ਰੁਤਬੇ ਦੇ ਹਿਸਾਬ ਨਾਲ। ਉਹ ਤਾਂ ਕੱਲ ਇਹਨਾਂ ਦੀ ਗੱਲ ਹੋਈ ਵੀ, ਪਹਿਲਾਂ ਮੇਰੀ ਸੀਐਮ ਸਾਹਿਬ ਨਾਲ ਗੱਲ ਹੋਈ ਸੀਗੀ। ਜੋ ਵੀ ਮਾਨ ਸਨਮਾਨ ਹੈ ਸਭ ਨੂੰ ਮਿਲੂਗਾ। ਬਸ ਮੁੱਖ ਦੀ ਗੱਲ ਇਹ ਹੈ ਕਿ ਲੋਕ ਸਭਾ ਹਲਕਾ ਅੰਮ੍ਰਿਤਸਰ ਔਰ ਮੈਂ ਜੇ ਕਹਾਂ ਤੇ ਖਡੂਰ ਸਾਹਿਬ ਤੇ ਗੁਰਦਾਸਪੁਰ ਚ ਵੀ ਤਲਬੀਰ ਹੋਣੀ ਸਾਡਾ ਬਹੁਤ ਸਹਿਯੋਗ ਕਰਨਗੇ ਔਰ ਉੱਥੇ ਵੀ ਇਹਨਾਂ ਦੇ ਬਹੁਤ ਸਾਥੀ, ਇਹਨਾਂ ਦਾ ਆਪਣਾ ਪਿੰਡ ਖਡੂਰ ਸਾਹਿਬ ਹਲਕੇ ਦੇ ਵਿੱਚ ਆਉਂਦਾ। ਸੋ ਸਾਡੇ ਲਈ ਬਹੁਤ ਵਰਦਾਨ ਸਾਬਤ ਹੋਏ ਆ ਔਰ ਸਾਫ ਸੁਥਰੇ ਚੰਗੇ ਕੰਮ ਕਰਨ ਵਾਲੇ ਵਧੀਆ ਇਨਸਾਨ ਨੇ। ਮੈਂ ਤਲਬੀਰ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਨੂੰ ਐਡਰੈਸ ਕਰਨ, ਜੇ ਕੋਈ ਫਿਰ ਸਵਾਲ ਹੋਇਆ ਉਹ ਆਪਾਂ ਕਰ ਲਾਂਗੇ।
ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸਮੁੱਚੀ ਪ੍ਰੈਸ ਦਾ ਧੰਨਵਾਦ ਕਰਦਾ ਕਿ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਮੈਂ ਆਪਣੇ ਵੱਡੇ ਭਾਜੀ ਧਾਰੀਵਾਲ ਸਾਹਿਬ ਦਾ ਵੀ ਇੱਥੇ ਜੀ ਆਇਆਂ ਕਹਿਣਾ। ਮੇਰਾ ਛੋਟਾ ਵੀਰ ਜਿਹੜਾ ਸਾਡੇ ਵਾਂਗੂ ਫੱਟੜ ਅਕਾਲੀ ਦਲ ਚ ਰਿਹਾ, ਗੁਰਸ਼ਰਨ ਸਿੰਘ ਛੀਨਾ ਜੀ, ਉਹ ਵੀ ਇੱਥੇ ਆਏ ਨੇ। ਮੇਰਾ ਛੋਟਾ ਵੀਰ ਸਰਬ ਜਿਹੜਾ ਹੁਣ ਹੁਣੇ ਨਵਾਂ ਨਵਾਂ ਹੀ ਅਜੇ ਯੂਥ ਅਕਾਲੀ ਦਲ ਅੰਮ੍ਰਿਤਸਰ ਸ਼ਹਿਰੀ ਦਾ ਪ੍ਰਧਾਨ ਬਣਿਆ ਸੀ, ਉਹ ਵੀ ਇੱਥੇ ਆਏ ਆ।
ਮੈਂ ਇੱਕ ਦੋ ਗੱਲਾਂ ਕਰਨੀਆਂ ਚਾਹੁੰਦਾ ਕਿ ਵੇਖੋ, ਸਮੀਕਰਨ ਇਹੋ ਜਿਹੇ ਬਣੇ ਆ ਕਿ ਮੈਂ ਜਿੱਦਾਂ ਧਾਰੀਵਾਲ ਸਾਹਿਬ ਨੇ ਦੱਸਿਆ ਕਿ ਮੈਂ ਬਹੁਤ ਲੰਮਾ ਸਮਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨਾਲ ਰਿਹਾ ਤੇ ਉਹਨਾਂ ਦੀ ਅਗਵਾਈ 'ਚ ਕੰਮ ਵੀ ਬੜਾ ਕੀਤਾ, ਬਹੁਤ ਕੰਮ ਕੀਤਾ। ਈਵਨ ਇੱਥੋਂ ਤੱਕ ਕਿ ਜਦੋਂ ਕੋਈ ਇਲੈਕਸ਼ਨ ਹੁੰਦੀ ਸੀ ਤੇ ਉਹ ਮੇਰੇ ਹਿਸਾਬ ਨਾਲ ਘੱਟ ਵਰਕ ਕਰਦੇ ਸੀ ਤੇ ਅਸੀਂ ਜ਼ਿਆਦਾ ਕਰਦੇ ਸੀ। ਮਤਲਬ ਕੋਈ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖਿਆ, ਆਪਦੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਅਸੀਂ ਉੱਥੇ ਤਗੜੇ ਹੋ ਕੇ ਇਲੈਕਸ਼ਨ ਲੜਦੇ ਰਹੇ ਹਾਂ। ਤੇ ਜੇ ਅੱਜ ਉਹਨਾਂ ਨੂੰ ਅਲਵਿਦਾ ਕਹਿਤਾ, ਜਿੰਨਾ ਚਿਰ ਉਹਨਾਂ ਨਾਲ ਰਹੇ ਆ ਰਹੇ ਆ, ਜੇ ਅੱਜ ਉਹਨਾਂ ਨੂੰ ਅਲਵਿਦਾ ਕਹਿ ਕੇ ਹੁਣ ਧਾਰੀਵਾਲ ਸਾਹਿਬ ਦੇ ਨਾਲ ਆ ਗਏ ਆ, ਮਾਨ ਸਾਹਿਬ ਦੇ ਨਾਲ ਆ ਗਏ, ਆਮ ਆਦਮੀ ਚ ਆ ਗਏ ਆ, ਹੁਣ ਤਗੜੇ ਹੋ ਕੇ ਜਿਸ ਤਰ੍ਹਾਂ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਿਹਨਤ ਕੀਤੀ ਸੀ, ਉਸੇ ਤਰੀਕੇ ਦੇ ਨਾਲ ਤਗੜੇ ਹੋ ਕੇ ਧਾਰੀਵਾਲ ਸਾਹਿਬ ਨੂੰ ਜਿਤਾਵਾਂਗੇ ਔਰ ਗੁਰੂ ਕਿਰਪਾ ਕਰੇ ਉਹ ਦਿਨ ਦੂਰ ਨਹੀਂ ਜਦੋਂ ਧਾਰੀਵਾਲ ਸਾਹਿਬ ਦੀ ਜਿਹੜੀ ਉਹ ਵੱਡੀ ਜਿੱਤ ਪ੍ਰਾਪਤ ਹੋਵੇ।
ਤਲਵੀਰ ਜੀ, ਛੱਡਣ ਦਾ ਕਾਰਨ ਕੀ ਹੈ? ਨਹੀਂ ਪੂਰੀ ਕਰ ਰਹੇ।
ਛੱਡਣ ਦਾ ਕਾਰਨ ਵੇਖੋ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਕਿ ਇੱਕ ਬੰਦੇ ਨੂੰ ਪਾਰਟੀ ਦੇ ਵਿੱਚ ਰਹਿੰਦਿਆਂ ਇੱਜ਼ਤ ਮਾਨ ਚਾਹੀਦਾ। ਜੇ ਬੰਦਾ ਮਿਹਨਤ ਕਰਨ ਵਾਲਾ, ਤੁਸੀਂ ਸਾਰੇ ਲੋਕਲ ਹੀ ਹੋ, ਤੁਸੀਂ ਸਾਰੇ ਲੋਕਲ ਹੀ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਕਿੰਨਾ ਕੁ ਕੰਮ ਕਰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਵਾ।
ਸਰ, ਪਹਿਲਾਂ ਤੁਸੀਂ ਵੀ ਰੈਲੀ ਦੇ ਵਿੱਚ ਕਹਿ ਦਿੱਤਾ ਕਿ ਮੇਰਾ ਫੋਨ ਨਹੀਂ ਸੁਣਦੇ ਵਿਕਰਮ ਠੀਕ ਹੈ, ਤੇ ਅਗਲੇ ਦਿਨ ਆਪਾਂ ਉਸ ਚੀਜ਼ ਨੂੰ ਮੁੜ ਜਾਂਦੇ ਹਾਂ, ਨਹੀਂ ਜੀ, ਰੁਝੇਵੇਂ ਹੋ ਜਾਂਦੇ ਨੇ।
ਮੈਂ ਉਸੇ ਗੱਲ ਤੇ ਆ ਰਿਹਾ, ਮੈਂ ਉਸੇ ਗੱਲ ਮੈਂ ਉਸੇ ਗੱਲ ਤੇ ਆ ਰਿਹਾ। ਮੈਂ ਤੁਹਾਡੀ ਕੱਲੀ ਕੱਲੀ ਗੱਲ ਦਾ ਜਵਾਬ ਦੇ ਕੇ ਜਾਊਂ। ਮੈਂ ਹੀ ਤੁਹਾਨੂੰ ਸੱਦਿਆ ਅੱਜ, ਤੁਸੀਂ ਕਾਹਲੇ ਨਾ ਪਾਓ ਹੁਣ, ਐ ਤਸੱਲੀ ਕਰਾ ਕੇ ਜਾਊਂ ਅੱਜ। ਵੇਖੋ, ਛੱਡਣ ਦਾ ਕਾਰਨ ਇਹੀ ਆ ਕਿ ਜਿਹੜਾ ਬੰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪਾਰਟੀ ਲਈ ਕੰਮ ਕਰੇ, ਉਹਦਾ ਫੋਨ ਵੀ ਨਾ ਚੁੱਕਿਆ ਜਾਵੇ, ਪੰਦਰਾਂ ਪੰਦਰਾਂ ਦਿਨ ਫੋਨ ਨਾ ਚੁੱਕਿਆ ਜਾਵੇ। ਮੇਰੀ ਗਲਤੀ ਕੀ ਸੀ? ਮੇਰੀ ਗਲਤੀ ਇਹ ਸੀ ਕਿ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੁਕਮ ਹੋਇਆ ਕਿ ਸ਼੍ਰੀ ਅਨਿਲ ਜੋਸ਼ੀ ਆਪਣੇ ਉਮੀਦਵਾਰ ਆ, ਇਹਨਾਂ ਨੂੰ ਤੁਸੀਂ ਪਹਿਲਾਂ ਪਹਿਲਾਂ ਸ਼ਹਿਰ ਦੇ ਵਿੱਚ ਮੀਟਿੰਗਾਂ ਕਰਾਓ, ਬਾਅਦ ਚ ਇਹਨਾਂ ਨੇ ਦਿਹਾਤੀ ਇਲਾਕੇ 'ਚ ਚੱਲ ਜਾਣਾ ਕਿਉਂਕਿ ਵਾਢੀ ਖਤਮ ਹੋ ਜਾਣੀ ਹੈ ਤੇ ਇਹਨਾਂ ਦਿਹਾਤੀ ਇਲਾਕੇ 'ਚ ਚੱਲ ਜਾਣਾ, ਤੇ ਤੁਸੀਂ ਸ਼ਹਿਰ ਦੇ ਵਿੱਚ ਮੀਟਿੰਗਾਂ ਆਪਦੀਆਂ ਆਰੰਭ ਕਰ ਦਿਓ। ਮੈਨੂੰ ਤੇ ਇਹ ਮਹਿਸੂਸ ਹੋ ਰਿਹਾ ਕਿ ਜਦੋਂ ਦੀਆਂ ਮੈਂ ਜੋਸ਼ੀ ਸਾਹਿਬ ਦੀਆਂ ਮੀਟਿੰਗਾਂ ਸ਼ੁਰੂ ਕਰਾ ਤੀਆਂ ਤੇ ਮੇਰਾ ਫੋਨ ਚੁੱਕਣਾ ਬੰਦ ਕਰ ਦਿੱਤਾ। ਮੈਨੂੰ ਤਾਂ ਲੱਗਦਾ ਮੇਰਾ ਇਹੋ ਕਸੂਰ ਆ। ਔਰ ਮੈਂ ਇਸ ਇਨਸਾਨ ਦੇ ਨਾਲ ਜ਼ਿੰਦਗੀ ਦੇ ਉੱਨੀ ਸਾਲ ਆਪਦੇ ਵੱਡੇ ਭਰਾਵਾਂ ਵਾਂਗੂ ਰੱਖਿਆ, ਕੋਈ ਕਸਰ ਨਹੀਂ ਰਹਿਣ ਤੇ ਜਿੱਥੇ ਸੱਚਾ ਸੀ ਉੱਥੇ ਸੱਚਾ ਕਿਹਾ, ਜਿੱਥੇ ਝੂਠਾ ਸੀ ਉੱਥੇ ਝੂਠਾ ਕਿਹਾ। ਭਾਵੇਂ ਮੈਨੂੰ ਸਿੱਟ ਨੇ ਬੁਲਾਇਆ, ਮੈਨੂੰ ਕੱਲ੍ਹ ਤੁਹਾਡੇ ਅੱਗੇ ਸੱਜਣ, ਮੈਨੂੰ ਪਤਾ ਤੁਸੀਂ ਮੈਨੂੰ ਇਹ ਕੁਐਸਚਨ ਕਰਨੇ ਆ, ਮੈਨੂੰ ਜੇ ਸਿੱਟ ਨੇ ਬੁਲਾਇਆ, ਮੈਂ ਜੋ ਕੁਛ ਉੱਥੇ ਕਹਿ ਕੇ ਆਇਆ, ਮੈਂ ਅੱਜ ਵੀ ਕਹਿੰਦਾ ਉਹ ਮੈਂ ਸਹੀ ਕਹਿ ਕੇ ਆਇਆ, ਉਹ 'ਚ ਕੋਈ ਗੱਲ ਨਹੀਂ। ਸੋ ਹੋਰ ਵੀ ਕਈ ਗੱਲਾਂ ਇਹੋ ਜਿਹੀਆਂ ਕਿ ਮੈਂ ਹੁਣ ਜੇ ਉਹਨਾਂ ਨੂੰ ਛੱਡ, ਮੈਂ ਨਹੀਂ ਸੀ ਛੱਡਣਾ ਚਾਹੁੰਦਾ, ਉਹਨਾਂ ਮੈਨੂੰ ਛੱਡਿਆ, ਕਿਉਂਕਿ ਜਦੋਂ ਇੱਜ਼ਤਮਾਨ ਹੀ ਨਹੀਂ ਜਿਸ ਪਾਰਟੀ ਦੇ ਵਿੱਚ ਰਹਿ ਗਿਆ। ਸੁਖਬੀਰ ਸਿੰਘ ਬਾਦਲ ਦੇ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਚਾਹੁੰਦਾ, ਉਹ ਠੀਕ ਸੀਗੇ। ਤੇ ਜਿਹੜੇ ਮਾਝੇ ਦੇ ਜਰਨੈਲ ਬਣੇ ਆ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਉਹਨਾਂ ਨੇ ਸਾਨੂੰ ਧੱਕੇ ਮਾਰ-ਮਾਰ ਕੇ ਪਾਰਟੀ ਚੋਂ ਕੱਢਿਆ। ਉਹਦੇ ਵਿੱਚ ਮੈਂ ਇਕੱਲਾ ਹੀ ਨਹੀਂ ਆਉਂਦਾ, ਉਹਦੇ ਵਿੱਚ ਤੁਸੀਂ ਮਨਜਿੰਦਰ ਸਿੰਘ ਕੰਗ, ਜਿਹੜੇ ਇੱਕ ਵਾਰ ਕਹੇ ਵੇਲੇ ਵੱਡੇ ਬਾਦਲ ਸਾਹਿਬ ਦੇ ਰਾਈਟ ਹੈਂਡ ਹੁੰਦੇ ਸੀ, ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਪਾਰਟੀ ਚੋਂ ਕੱਢਿਆ ਗਿਆ। ਇੱਥੇ ਸਾਡੇ ਬੜੇ ਮਨਮੋਹਨ ਸਿੰਘ ਗਮਟਾਲਾ ਹੁੰਦੇ ਸੀਗੇ, ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ। ਆ ਇੰਦਰਵੀਰ ਬਲਾਰੀਏ ਨੂੰ ਪਾਰਟੀ ਚੋਂ ਕੱਢਿਆ ਗਿਆ। ਇਹ ਸਰ ਜਿਹੜੇ ਬਿਕਰਮ ਸਿੰਘ ਮਜੀਠੀਏ ਨੇ ਕੱਢਿਆ, ਗੁਰਪ੍ਰਤਾਪ ਸਿੰਘ ਟਿੱਕੇ ਉਹਨਾਂ ਨੂੰ ਕੱਢਿਆ ਗਿਆ, ਆਪਣਾ ਬੋਨੀ ਉਹਨਾਂ ਨੂੰ ਕੱਢਿਆ ਗਿਆ, ਸੇਖਵਾਂ ਪਰਿਵਾਰ ਕੱਢਿਆ ਗਿਆ, ਜਨਾਲਾ ਪਰਿਵਾਰ ਕੱਢਿਆ ਗਿਆ, ਮੰਨਾ ਮੀਆਂ ਮਿੰਟ ਰਹਿਣ ਕਿਹੜਾ ਦਿੱਤਾ? ਜੇ ਮੈਂ ਨਿਕਲ ਗਿਆ, ਆਪਾਂ ਰਹਿਣ ਕਿਹੜਾ ਦਿੱਤਾ ਜੀ ਅਕਾਲੀ ਦਲ 'ਚ? ਇਹ ਮਤਲਬ ਅਸੀਂ ਦਸ ਪੰਦਰਾਂ ਬੰਦੇ ਸ਼ਦਾਈ ਆ, ਇਹ ਇਕੱਲੇ ਸਿਆਣੇ ਨੇ? ਇਹਦਾ ਮਤਲਬ ਅਸੀਂ ਸ਼ਦਾਈ ਹੋ ਗਏ ਜਿਹੜੇ ਪਾਰਟੀਆਂ ਛੱਡ ਛੱਡ ਭੱਜੀ ਜਾਂਦੇ। ਕਿਹਦਾ ਜੀ ਕਰਦਾ ਜੇ ਪਾਰਟੀ ਛੱਡ ਕੇ ਜਾਣ ਨੂੰ? ਸੋ ਇਸ ਕਰਕੇ ਜਲੀਲ ਹੀ ਇੰਨਾ ਕੁ ਜ਼ਿਆਦਾ ਕਰਤਾ ਕਿ ਅਸੀਂ ਮੈਂ ਸਰਦਾਰ ਬਿਕਰਮ ਸਿੰਘ ਮਜੀਠੀਏ ਤੋਂ ਦੁਖੀ ਹੋ ਕੇ ਪਾਰਟੀ ਛੱਡੀ। ਅੱਜ ਮੈਨੂੰ ਪਤਾ ਲੱਗਾ ਕਿ ਮੇਰੇ ਹਲਕੇ ਦੇ ਵਿੱਚ ਇਕੱਲੇ ਇਕੱਲੇ ਬੰਦੇ ਨੂੰ ਫੋਨ ਜਾ ਰਿਹਾ, ਤੇ ਜੇ ਇਕੱਲੇ ਬੰਦੇ ਦਾ ਹੀ ਫੋਨ ਚੁੱਕ ਲੈਂਦੇ ਤੇ ਐਡੀ ਨੌਬਤ ਹੀ ਨਾ ਆਉਂਦੀ। ਉਦੋਂ ਇਕੱਲੇ ਬੰਦੇ ਦਾ ਫੋਨ ਚੁੱਕਣਾ ਮੁਨਾਸਬ ਨਹੀਂ ਸਮਝਿਆ। ਮਤਲਬ ਹਲਕੇ ਦੇ ਵਿੱਚ ਨੀਵਾਂ ਵਿਖਾਉਣਾ ਸ਼ੁਰੂ ਕਰਤਾ, ਮੇਰੇ ਬੰਦਿਆਂ ਨੂੰ ਸੱਦ ਸੱਦ ਕੇ ਅਹੁਦੇ ਦੇਣੇ ਸ਼ੁਰੂ ਕਰਤੇ ਜਿਹੜੇ ਮੇਰੇ ਨਾਲ ਰਹਿਣ ਵਾਲੇ ਚੌਵੀ ਘੰਟੇ, ਜਿਨ੍ਹਾਂ ਦਾ ਮੈਂ ਅਕਾਲੀ ਦਲ ਕਰਕੇ ਬਹੁਤ ਇੱਜ਼ਤ ਮਾਣ ਕਰਦਾ, ਭਾਵੇਂ ਉਹਨਾਂ ਦੇ ਪੱਲੇ ਪੁੱਲੇ ਕੱਖ ਨਹੀਂ, ਪਰ ਮੈਂ ਕਹਿੰਦਾ ਹੁੰਦਾ ਕਿ ਸੀਨੀਅਰ ਅਕਾਲੀ ਆ ਯਾਰ, ਇਹਨਾਂ ਨੇ ਸਾਰੀ ਸਾਰੀ ਉਮਰ ਅਕਾਲੀ ਦਲ 'ਚ ਪੱਲੇ ਉਹਨਾਂ ਦੇ ਕੱਖ ਨਹੀਂ ਹੁੰਦਾ ਸੀ, ਪਰ ਫਿਰ ਵੀ ਮੈਂ ਉਹਨਾਂ ਨੂੰ ਅਹੁਦੇ ਦੇਣੇ, ਮਾਨ ਸਤਿਕਾਰ ਦਿੱਤਾ ਔਰ ਉਹਨਾਂ ਬੰਦਿਆਂ ਨੂੰ ਸੱਦ ਕੇ ਸਿੱਧੇ ਅਹੁਦੇ ਦੇਣੇ ਸ਼ੁਰੂ ਕਰ ਦਿੱਤੇ। ਔਰ ਮੇਰੇ ਨਾਲ ਇੱਕ ਕਮਿਟਮੈਂਟ ਜਿਹੜੀ ਡਾਕਟਰ ਏਪੀ ਵਾਲੀ ਕਰਕੇ ਗਏ ਘਰ, ਉਹਦੇ ਤੋਂ ਵੀ ਇਹ ਭੱਜ ਗਏ। ਤੇ ਫਿਰ ਬੰਦਾ ਉੱਥੇ ਕੀ ਕਰੇ ਜੀ?
ਗਿੱਲ ਸਾਹਿਬ, ਜਿਹੜੀ ਸੁਖਬੀਰ ਇੱਕ ਮਿੰਟ, ਜਿਹੜੀ ਸੁਖਬੀਰ ਦੇ ਜਿਹੜੀ ਸੁਖਬੀਰ ਬਾਦਲ ਹੋਣਾ ਨਾਲ ਤੁਸੀਂ ਕਿਹਾ ਮੈਂ ਉਹਨਾਂ ਬਾਰੇ ਕੋਈ ਗੱਲ ਨਹੀਂ ਕਰਨੀ, ਵੀ ਤੇ ਤੁਹਾਡੇ ਮਨ 'ਚ ਸਤਿਕਾਰ ਹੈ, ਮਜੀਠੀਆ ਸਾਹਿਬ ਕਰਕੇ ਤੁਸੀਂ ਛੱਡੀ ਆ ਪਾਰਟੀ, ਪਰ ਕੀ ਸੁਖਬੀਰ ਬਾਦਲ ਸਾਹਿਬ ਵੀ ਇਹਨਾਂ ਦੇ ਦਬਾਅ ਹੇਠ ਸੀਗੇ ਜਿਹੜੇ ਤੁਹਾਨੂੰ ਵੀ ਉਹ ਰੋਕ ਨਹੀਂ ਸਕੇ ਅਹ ਜਾਂ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋ ਸਕੀ ਕਿ
ਡਾਕਟਰ ਏਪੀ ਨਾਲ ਅਹ, ਹੈਗਾ ਕੀ ਸੀ? ਅਹ,
ਨਹੀਂ, ਮੇਰੀ ਮੈਨੂੰ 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 ਉਹਨਾਂ ਦਾ ਕੋਈ ਫੋਨ ਨਹੀਂ ਆਇਆ।
ਤੇ ਮਾਝੇ ਦਾ
ਮੈਂ ਵੇਖੋ ਜਿਹੜੇ ਬੰਦੇ ਸਤਿਕਾਰ ਵਾਲੇ ਆ, ਹੁਣ ਮੈਨੇ ਮੈਂ ਕੱਲ੍ਹ ਇੱਕ ਸਟੇਟਮੈਂਟ ਸੁਣੀ ਜੋਸ਼ੀ ਸਾਹਿਬ ਦੀ, ਚਲੋ ਮੈਂ ਉਹਦਾ ਸਤਿਕਾਰ ਕਰਦਾ, ਮੈਂ ਹਰ ਇੱਕ ਦਾ, ਧਾਰੀਵਾਲ ਸਾਹਿਬ ਭਾਵੇਂ ਉੱਧਰ ਹੀ ਮੈਂ ਇੱਧਰ ਹਾਂ, ਮੈਂ ਇਹਨਾਂ ਦਾ ਵੀ ਸਤਿਕਾਰ ਕਰਦਾ ਹੁੰਦਾ। ਮੈਂ ਧਾਰੀਵਾਲ ਸਾਹਿਬ ਤੋਂ ਯਾਦ ਹੋਣਾ, ਆਪਾਂ ਧਰਨੇ ਵੀ ਇਕੱਠੇ ਦਿੰਦੇ ਰਹੇ ਆ ਜੀ।
ਹਾਂ, ਇਕੱਠੇ ਇਕੱਠੇ ਇਕੱਠੇ।
ਸੋ ਇਸ ਕਰਕੇ ਇਹ ਨਹੀਂ ਗੱਲ ਹੁੰਦੀ ਕਿਸੇ ਵੇਲੇ ਸਾਡਾ ਇੱਕ ਭਾਈਚਾਰਾ ਵੱਖਰਾ ਵਾ, ਪੋਲਿਟਿਕਸ ਇੱਕ ਵੱਖਰੀ ਚੀਜ਼ ਆ। ਤੇ ਜੋਸ਼ੀ ਸਾਹਿਬ ਨੇ ਕੱਲ੍ਹ ਬਿਆਨ ਦਿੱਤਾ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਕਹਿੰਦੇ ਜੀ ਮੇਰਾ ਭਰਾ ਵਾ ਡੁੱਬਦੀ ਬੇੜੀ 'ਚ ਚੜ੍ਹ ਗਿਆ। ਤੇ ਮੈਂ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਮੈਂ ਤੇ ਬਾਨਵੇਂ ਐਮਐਲਏ ਵਾਲੀ ਕਿਸ਼ਤੀ 'ਚ ਚੜ੍ਹਿਆ, ਤੇ ਤੁਸੀਂ ਕਿੰਨੇ ਵਾਲੀ 'ਚ ਚੜ੍ਹੇ ਜੀ? ਇਹ ਮੈਨੂੰ ਜਵਾਬ ਦੇਣ, ਡੁੱਬਦੀ ਮੇਰੀ ਆ ਕਿ ਇਹਨਾਂ ਦੀ ਆ?
ਤੇ ਉਹ ਡੁੱਬੀ ਚ ਚੜੇ ਨੇ, ਠੀਕ ਹੈ, ਇਹਦੇ ਡੁੱਬੀ ਹਾਲਤ
ਤੁਸੀਂ ਹਿਸਾਬ ਲਾ ਲਓ ਆਪੇ, ਤਿੰਨ ਤਿੰਨ ਜ਼ਿਆਦੇ ਹੁੰਦੇ ਆ ਕਿ ਬਾਨਵੇਂ ਜ਼ਿਆਦੇ ਹੁੰਦੇ ਆ?
ਉਹ ਕਹਿੰਦੇ
ਜਿਹੜੀ ਸਿੱਟ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕੀ ਉਹ ਸਿੱਟ ਦਾ ਡਰਾਵਾ ਤਾਂ ਨਹੀਂ ਸੀ ਕਿਤੇ? ਕਹਿੰਦੇ ਕਿ ਇਹ ਵੀ ਤੁਹਾਡੇ ਵਿਰੁੱਧ ਹੀ ਕਹਿ ਰਿਹਾ।
ਮੈਂ ਰੱਬ ਤੋਂ ਡਰਨ ਵਾਲਾ ਵਾਂ ਭਾਜੀ, ਮੈਂ ਰੱਬ ਤੋਂ ਡਰਨ ਵਾਲਾ ਵਾਂ, ਮੈਂ ਕਦੀ ਕਿਸੇ ਬੰਦੇ ਤੋਂ ਨਹੀਂ ਡਰਿਆ, ਕਿਉਂਕਿ ਮੈਂ ਬਿਲਕੁਲ ਸਾਫ਼ ਸੁਥਰਾ ਤੇ ਸੱਚਾ ਬੰਦਾ। ਮੇਰੇ ਨਾਲ ਜਿਹੜਾ ਵਿਚਰੂਗਾ, ਜਿਹੜਾ ਮੇਰੇ ਨਾਲ ਵਿਚਰਿਆ, ਉਹਨਾਂ ਨੂੰ ਪਤਾ ਕਿ ਮੈਂ ਕਿਸੇ ਕਿਸੇ ਨੇਚਰ ਦਾ ਬੰਦਾ ਵਾਂ। ਮੈਂ ਕਦੀ ਜਿਹੜੀ ਗੱਲ ਕਰਨ ਵਾਲੀ ਆ, ਜੇ ਹੋਣ ਵਾਲਾ ਵਾ ਤੇ ਢਾਈ ਮਿੰਟ ਲਏ ਆ, ਜੇ ਨਹੀਂ ਤੁਸੀਂ ਵੀ ਤੇ ਮੇਰੇ ਤੁਹਾਨੂੰ ਤੇ ਪਤਾ ਹੀ ਆ, ਤਾਂ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਹੀ ਆ। ਹੁਣ ਮੈਂ ਤੁਹਾਡਾ ਨਾਂ ਕੀ ਲੈ ਕੇ ਦੇਵਾਂ? ਤੁਸੀਂ ਭਾਵੇਂ ਅਕਾਲੀ ਦਲ ਦੇ ਖਿਲਾਫ ਤੁਹਾਡਾ ਚੈਨਲ ਚੱਲਦਾ ਸੀ, ਤਲਬੀਰ ਸਿੰਘ ਵੱਲੋਂ ਤਾਂ ਕਦੀ ਲਾਂਭਾ ਨਹੀਂ ਰਿਹਾ ਹੋਊਗਾ।
ਅਸੀਂ ਖਿਲਾਫ ਨਹੀਂ ਸੀ ਚੱਲੇ, ਅਸੀਂ ਕਿਸੇ ਪਾਰਟੀ ਦੇ ਖਿਲਾਫ ਨਹੀਂ ਚੱਲੇ।
ਪਰ ਸਿੱਟ 'ਚ ਕਿਹਾ ਕੀ ਤਲਬੀਰ ਜੀ?
ਨਹੀਂ, ਮੈਂ ਮੈਂ ਵੈਸੇ ਗੱਲ ਕਰਦਾ ਤੇ ਇੱਕ ਭਰਾਵਾਂ ਤੌਰ ਤੇ ਮੈਂ ਕਹਿਣਾ, ਇਨਸਾਨੀਅਤ ਦੇ ਤੌਰ ਤੇ ਤੇ ਮੈਂ ਤੇ ਤੁਹਾਡੇ ਵੀ ਕੰਮ ਆਇਆ ਮੈਂ।
ਸਿੱਟ ਦੇ ਵਿੱਚ ਗੱਲ ਕੀ ਹੋਈ ਸੀ? ਗਿੱਲ
ਸੋ ਇਸ ਕਰਕੇ ਮੈਂ ਕਦੀ ਕਿਸੇ ਨੂੰ ਨਾ ਹੀ ਨਹੀਂ ਕੀਤੀ। ਜਿਹੜਾ ਮੇਰੇ ਕਰਨ ਵਾਲਾ ਕੰਮ ਸੀਗਾ ਮੈਂ ਠੋਕ ਕੇ ਕਰਦਾ ਰਿਹਾ।
ਤਲਬੀਰ ਜੀ ਤੁਸੀਂ ਗਿੱਲ ਸਾਹਿਬ, ਸਿੱਟ ਦੇ ਵਿੱਚ ਕਿਹਾ ਕੀ ਸੀ?
ਸਿੱਟ ਵਾਲਿਆਂ ਨੂੰ ਕੀ
ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਆਏ ਹੋ ਯਾਰ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਸ਼ਰਤ ਰੱਖ ਕੇ ਆਏ ਹੋ ਜਾਂ ਬਿਨਾਂ ਕਿਸੇ
ਇੱਕ ਜਣਾ ਗੱਲ ਕਰੋ, ਇੱਕ ਜਣਾ। ਬਿਲਕੁਲ ਕੋਈ ਸ਼ਰਤ ਨਹੀਂ। ਮੈਂ ਅਕਾਲੀ ਦਲ ਚ ਉੱਨੀ ਸਾਲ ਰਿਹਾ, ਮਤਲਬ ਵੈਸੇ ਅਕਾਲੀ ਦਲ ਤੇ ਮੇਰੇ ਦਾਦੇ ਪੜਦਾਦੇ ਵੇਲੇ ਦਾ ਸੀ, ਪਰ ਜਿੰਨਾ ਚਿਰ ਮੈਂ ਮਜੀਠੀਏ ਨਾਲ ਰਿਹਾ, ਜਾਂ ਮਜੀਠੀਆ ਕਹਦੇ ਕਿ ਮੇਰੇ ਨਾਲ ਇਹਨੇ ਸ਼ਰਤ ਰੱਖੀ ਤੇ ਮੈਂ ਤਾਂ ਵੀ ਮਾਫੀ ਮੰਗ ਲੂੰਗਾ।
ਜਿਹੜੇ ਅੱਜ?
ਮੈਂ ਮੈਂ ਆਪਦੀ ਮਿਹਨਤ ਨਾਲ, ਆਪਦੀ ਕਾਬਲੀਅਤ ਨਾਲ ਹਲਕਾ ਇੰਚਾਰਜ ਲੱਗਾ ਹਾਂ, ਤੇ ਜੇ ਮੈਂ ਉੱਥੇ ਹਲਕਾ ਇੰਚਾਰਜ ਲੱਗਾ ਹਾਂ ਤੇ ਮੈਂ ਛੱਬੀ ਹਜ਼ਾਰ ਵੋਟ ਲੈ ਕੇ ਗਿਆ। ਤੇ ਮਜੀਠੀਆ ਸਾਹਿਬ ਦਾ ਐਡਾ ਵੱਡਾ ਕੱਦ ਸੀ, ਤੁਹਾਨੂੰ ਪਤਾ ਸੁਲਤਾਨਵਿੰਡ ਰੋਡ ਹੀ ਵਿੱਚ ਦੀ ਲੰਘਦੀ ਆ, ਇੱਧਰ ਈਸਟ ਆ ਜਾਂਦਾ ਸੀ, ਇੱਧਰ ਸਾਊਥ ਆ ਜਾਂਦਾ ਸੀ। ਮੈਂ ਤਾਂ ਫੇਰ ਗੁਰੂ ਦੀ ਕਿਰਪਾ ਦੇ ਨਾਲ ਉਹ ਰੱਬ ਤੋਂ ਡਰ ਕੇ ਕਹਿਣਾ, ਮੈਂ ਤਾਂ ਦੂਜੇ ਨੰਬਰ ਤੇ ਆਇਆ, ਤੀਜੇ ਤੇ ਆਏ, ਮੈਨੂੰ ਇਹਨਾਂ ਨਾਲ ਵੋਟਾਂ ਵੀ ਵੱਧ ਪੈ ਗਈਆਂ। ਹਾਲੇ ਕਿ ਜਦੋਂ ਵੱਡਾ ਲੀਡਰ ਕੋਈ ਸ਼ਹਿਰ ਚ ਆਉਂਦਾ ਨਾ, ਤੇ ਸਾਰੇ ਲੀਡਰ ਜਿਹੜੇ ਦੂਜੀਆਂ ਦੂਜੀਆਂ ਹਲਕਿਆਂ ਦੇ ਹੁੰਦੇ, ਉਹ ਵੀ ਉਧਰ ਨੂੰ ਤੁਰ ਜਾਂਦੇ, ਸਾਰੇ ਮੇਰੇ ਚਲ ਗਏ, ਪਰ ਮੈਂ ਉਹ ਬਾਬਾ ਦੀਪ ਸਿੰਘ ਦੀ ਛੱਡੀ ਸੀ ਤੇ ਮੈਂ ਤੇ ਫੇਰ ਵੀ ਦੂਜੇ ਨੰਬਰ ਤੇ ਰਿਹਾ।
ਕੀ ਫੋਨ ਮਜੀਠੀਆ ਜੀ ਨਹੀਂ ਚੁੱਕਦੇ ਜਾਂ ਸੁਖਬੀਰ ਬਾਦਲ ਜੀ ਨਹੀਂ ਚੁੱਕਦੇ ਤੁਹਾਡਾ ਫੋਨ?
ਨਹੀਂ, ਮੈਂ ਵੇਖੋ ਯਾਰ, ਗੱਲ ਨਹੀਂ ਤੁਸੀਂ ਸਮਝਦੇ। ਹੁਣ ਮਾਝੇ ਦਾ ਜਰਨੈਲ ਕੌਣ ਆ? ਮਾਝੇ ਤੋਂ ਬਗੈਰ ਜਦੋਂ ਬਾਦਲ ਸਾਹਿਬ ਨੂੰ ਕੋਈ ਜਾ ਕੇ ਗੱਲ ਕਹਿਣੀ ਆ ਤੇ।